ਮੈਂ ਤੁਹਾਡਾ ਆਪਣਾ ਕਾਲਾ ਘਾਰੂ ਤੇ GHARU PARIVAR T V ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਲਾਈਵ ਲਾਉਣ ਲੱਗੇ ਹਾਂ, ਉਮੀਦ ਕਰਦੇ ਹਾਂ, ਕੁਛ ਬੇਨਤੀ ਵੀ ਕਰਦੇ ਹਾਂ। ਉਮੀਦ ਇਹ ਕਰਦੇ ਹਾਂ ਕਿ ਸਾਰੇ ਆਪਦੇ ਘਰ ਦੇ ਵਿੱਚ ਸਾਰੇ ਰਾਜੀ ਖੁਸ਼ੀ ਹੋਣਗੇ ਜੀ, ਆਪਣੇ ਆਪਣੇ ਘਰ ਵਿੱਚ ਮੌਜਾਂ ਮਾਣਦੇ ਹੋਵੋਗੇ। ਤੇ ਰੱਖੜੀ ਦਾ ਤਿਉਹਾਰ ਆ ਰਿਹਾ ਜੀ, ਸਾਰਿਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਸਾਰੇ ਪੰਜਾਬੀ ਵੀਰਾਂ ਨੂੰ, ਮਤਲਬ ਸਾਰੇ ਵਰਲਡ ਨੂੰ ਹੀ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿੱਥੇ ਪੰਜਾਬੀ ਵਸ ਰਹਿੰਦੇ ਨੇ ਉੱਥੇ ਹੀ ਆਪਦਾ ਘਰ ਅਤੇ ਉੱਥੇ ਹੀ ਆਪਦਾ ਸੱਭਿਆਚਾਰ ਅਪਣਾ ਲੈਂਦੇ ਨੇ, ਉੱਥੇ ਹੀ ਪੰਜਾਬ ਵਰਗਾ ਮਾਹੌਲ ਬਣਾ ਲੈਂਦੇ ਨੇ। ਅਤੇ ਰੱਖੜੀ ਤਿਉਹਾਰ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਲਾਈਵ ਦੇ ਵਿੱਚ ਆ ਜਾਓ ਜੀ ਸਾਰੇ ਜਾਣੇ ਮੇਰੇ ਦੋਸਤ ਲਾਈਵ ਦੇ ਵਿੱਚ। ਹਾਂਜੀ, ਅਤੇ ਹੁਣ ਜੀ ਰੱਖੜੀ ਦਾ ਤਿਉਹਾਰ ਆ ਰਿਹਾ, ਨੌ ਅਗਸਤ ਦੀ ਰੱਖੜੀ ਆ। ਅੱਜ ਆਪਾਂ ਇਸੇ ਬਾਰੇ ਹੀ ਗੱਲ ਕਰਾਂਗੇ। ਸਾਰਿਆਂ ਨੂੰ ਰੱਖੜੀ ਦਾ ਮੁਬਾਰਕਾਂ।
ਸਾਰਾ ਕੁਝ ਤੈਨੂੰ ਪਤਾ ਗਾ ਵੀ ਉਹ ਕਰਨ ਲੱਗ ਜਾਂਦੇ ਆ। ਯੂਟਿਊਬ ਤੇ ਨਿਕਲ ਉਹ ਲਾਈਵ ਨਿਕਲੇ ਕੋਈ ਚੱਲਦਾ ਲੱਗਿਆ ਹੋਇਆ। ਆਪਾਂ ਕਾਲਾਂ ਲੱਗਿਆ ਹੋਇਆ। ਲੱਗਿਆ ਹੋਇਆ ਤਾਂ ਹੀ।
ਅਰੇ ਵੀਰ, ਮੰਜੇ ਤੇ ਬੈਠ ਕੇ।
ਵਿੱਚ ਲੱਗਿਆ ਕੋਈ ਨੀ, ਫੇਰ ਹੀ ਆਊਗਾ।
ਰਾਹ ਵਿਛਾ ਲਓ।
ਕਿ ਨਹੀਂ ਨਹੀਂ ਤਤਕਾਲ स्वीकार किया गया है।
ਹਾਂਜੀ, ਮੈਂ ਤੁਹਾਡਾ ਆਪਣਾ ਕਾਲਾ ਘਾਰੂ ਤੇ GHARU PARIVAR TV ਦੇ ਵਿੱਚ ਤੁਹਾਡਾ
ਮੰਜੇ ਤੇ ਬੈੱਡ ਤੇ ਚਾਦਰਾਂ ਬਦਲਦੇ ਆ।
ਹਾਂ, ਫਿਰ ਰਾਹ ਵਿਛਾ ਲਓ।
ਸਾਰਿਆਂ ਦਾ ਸਵਾਗਤ ਹੈ ਜੀ।
ਮੰਜੇ ਤੇ ਵਿਛਾ ਲਈ ਕੀ ਤੇ ਬੈੱਡ ਤੇ ਆਹ ਮੰਜੇ ਤੇ ਮੰਜੇ ਮੰਜੇ ਦੇ ਉੱਤੇ ਬਲੂ ਜੀ ਪਈ ਹੈ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਘਰ ਦੇ ਵਿੱਚ ਕੁਸ਼ਲ ਮੰਗਲ ਨਾਲ ਰਹਿ ਰਹੇ ਹੋਵੋਗੇ
ਇਹ ਨਹੀਂ, ਟੈਡੀ ਬੀਅਰ ਵਾਲੇ ਮੈਂ ਬੈੱਡ ਤੇ ਵਿਛਾਊਂਗਾ।
ਤੇ ਸਾਰਿਆਂ ਤੇ ਪਰਮਾਤਮਾ ਦੀ ਮਿਹਰ ਭਰੀ
ਕਿੱਥੇ ਡੈਡੀ ਜੀ?
ਉਹ ਮੰਜੇ ਤੇ ਵੀ
ਉਹ ਸ਼ੋ-
ਹੱਥ ਰਹੇ ਤੇ ਸਾਰਿਆਂ ਨੂੰ ਕਰਦੇ ਹਾਂ ਕਿ
ਉਹ ਵਾਸ਼ ਕਰਨ ਵਾਲੀ ਹੈ ਨਾ।
ਲੈ ਮੈਨੂੰ ਕੁਛ ਨਹੀਂ ਉਹਦੇ ਚਾਟ।
ਆਪਦੇ ਕੰਮ ਧੰਦਿਆਂ ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਕੱਢਿਆ ਕਰੋ ਲਾਈਵ ਵਾਸਤੇ ਵੀ, ਤਾਂ ਕਿ ਜੋ ਆਪਣਾ ਸੋਸ਼ਲ ਮੀਡੀਆ 'ਤੇ ਜੇ ਆਪਾਂ ਦੇਖਿਆ ਜਾਵੇ ਕਮਾਈ ਦਾ ਬਹੁਤ ਵਧੀਆ ਸਾਧਨ ਆ ਜੀ, ਜੇਕਰ ਆਪਾਂ ਸੋਸ਼ਲ ਮੀਡੀਆ ਵਿੱਚ ਸਹੀ ਕੰਮ ਕਰਦੇ ਹਾਂ।
ਪੁੱਤ, ਵਾਸ਼ ਕਰਨ ਵਾਲੀ ਆ।
ਵੀਹ ਜਾਣੇ ਦੋਸਤ ਜੁੜ ਚੁੱਕੇ ਆ ਜੀ, ਥਰਟੀ। ਹਾਂਜੀ, ਅੱਜ ਆਪਾਂ ਜੋ ਗੱਲ ਕਰਨ ਜਾ ਰਹੇ ਹਾਂ ਜੀ, ਆਪਣਾ ਪਾਵਨ ਤਿਉਹਾਰ ਰੱਖੜੀ। ਰੱਖੜੀ ਆ ਰਹੀ ਹੈ ਜੀ। ਸਾਰੇ ਵਰਲਡ ਦੇ ਵਿੱਚ ਜਿੰਨੇ ਵੀ ਆਪਣੇ ਪੰਜਾਬੀ ਹਿੰਦੁਸਤਾਨੀ ਰਹਿੰਦੇ ਨੇ, ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਤੇ ਭੈਣਾਂ ਭਰਾਵਾਂ ਦਾ ਤਿਉਹਾਰ ਹੁੰਦਾ ਜੀ। ਹਾਂਜੀ, ਕਿਸੇ ਨੇ ਕਮੈਂਟ ਕਰਨਾ ਹੋਵੇ ਤਾਂ ਕਮੈਂਟ ਕਰ ਸਕਦਾ ਜੀ, ਅਤੇ ਉਸ ਕਮੈਂਟ ਦਾ ਮੈਂ ਟਾਈਮ ਰਹਿੰਦੇ ਹੀ ਜਵਾਬ ਦੇਣਾ ਹੁੰਦਾ ਗਾ। ਠੀਕ ਹੈ ਜੀ, ਅੱਧੇ ਘੰਟੇ ਦਾ ਲਾਈਵ ਲਾਵਾਂਗੇ ਆਪਾਂ, ਨਾਲ ਤਾਂ ਵੀਡੀਓ ਦੀ ਗੱਲ ਕਰਾਂਗੇ ਜਿਹੜੀ ਆਪਣੀ ਚੱਲ ਰਹੀ ਆ, ਅਤੇ ਨਾਲ ਹੀ ਆਪਾਂ ਰੱਖੜੀ ਦੇ ਤਿਉਹਾਰ ਬਾਰੇ ਸਾਰਿਆਂ ਨੂੰ ਵਧਾਈਆਂ ਦੇਵਾਂਗੇ। ਹਾਂਜੀ, ਕਿੱਥੋਂ ਕਿੱਥੋਂ ਜੁੜ ਰਹੇ ਨੇ ਜੀ ਲਾਈਵ ਦੇ ਵਿੱਚ, ਪਲੀਜ਼ ਕਿਰਪਾ ਕਰਕੇ ਦੱਸਿਆ ਕਰੋ, ਅਤੇ ਇਸ ਨਾਲ ਹੌਸਲਾ ਜਿਹਾ ਮਿਲਦਾ ਵੀ ਸਾਡੇ ਚੈਨਲ ਨੂੰ ਇੱਥੋਂ ਇੱਥੋਂ ਲੋਕ ਦੇਖ ਰਹੇ ਆ। GHARU PARIVAR TV ਦੇ ਵਿੱਚ ਤੁਹਾਡਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਜੀ। ਮੈਂ ਤੁਹਾਡਾ ਆਪਣਾ ਕਾਲਾ ਘਾਰੂ, ਅਤੇ ਰੱਖੜੀ ਦੇ ਤਿਉਹਾਰ ਆ ਰਿਹਾ ਜੀ, ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀ ਕਲਾ ਦੇ ਵਿੱਚ ਹੋ ਰਹੋਗੇ, ਆਸ ਕਰਦੇ ਕਿ ਪ੍ਰਮਾਤਮਾ ਦੇ ਘਰੇ ਸਾਰਿਆਂ ਦੇ ਘਰੇ ਖੁਸ਼ੀਆਂ ਦੇਵੇ ਜੀ। ਅਤੇ ਰੱਖੜੀ ਦੇ ਤਿਉਹਾਰ ਬਾਰੇ welcome to you. ਭੈਣ ਭਰਾਵਾਂ ਦੇ ਰਿਸ਼ਤੇ ਬਾਰੇ ਦੱਸਦੀ ਹੈ ਜੀ ਰੱਖੜੀ। ਇਸ ਰੱਖੜੀ ਦਾ ਸੰਬੰਧ ਭੈਣ ਭਰਾ ਦੇ ਰਿਸ਼ਤੇ ਦਾ ਹੁੰਦਾ ਜੀ। ਭੈਣ ਆਪਦੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ। ਜਿੱਥੋਂ ਤੱਕ ਗਿਆਨ ਓਨਾ ਹੀ ਦੱਸਾਂਗੇ, ਨਾ ਆਪਾਂ ਵਧਾ ਚੜ੍ਹਾ ਕੇ ਦੱਸਾਂਗੇ। ਅਤੇ ਭੈਣ ਆਪਦੇ ਵੀਰ ਤੋਂ ਆਸ ਰੱਖਦੀ ਹੈ ਕਿ ਮੇਰਾ ਜ਼ਿੰਦਗੀ ਦੇ ਵਿੱਚ ਮਾਪਿਆਂ ਤੋਂ ਬਾਅਦ, ਕਹਿੰਦੇ ਹੁੰਦੇ ਆ ਨਾ, ਭਰਾਵਾਂ ਨਾਲ ਹੀ ਮਾਪੇ ਹੁੰਦੇ ਆ, ਜੇ ਮਤਲਬ ਕੋਈ ਸਮਝੇ ਤਾਂ, ਨਹੀਂ ਸਮਝੇ ਤਾਂ ਉਹਦੀ ਇੱਛਾ ਹੁੰਦੀ ਹੈ। ਠੀਕ ਹੈ ਜੀ। ਜਦੋਂ ਮਾਤਾ ਪਿਤਾ ਸਾਥ ਛੱਡ ਜਾਂਦੇ ਹਨ, ਉਦੋਂ ਇੱਕ ਭਰਾ ਹੀ ਹੁੰਦਾ ਜਿਹੜਾ ਆਪਦੇ ਭੈਣ ਨੂੰ ਇਹ ਯਾਦ ਦਿਲਾਉਂਦਾ ਰਹਿੰਦਾ ਕਿ ਕੋਈ ਗੱਲ ਨਹੀਂ ਭੈਣੇ, ਵੀ ਜੇ ਮਾਤਾ ਪਿਤਾ ਆਪਣੇ ਚੱਲ ਗਏ, ਉਮਰ ਦੇ ਮੁਤਾਬਕ ਸਾਰਿਆਂ ਨੇ ਜਾਣਾ। ਰੱਖੜੀ ਦੀ ਗੱਲ ਚੱਲ ਰਹੀ ਹੈ ਜਿਹੜੀ, ਜਦੋਂ ਮਤਲਬ ਬੱਚਿਆਂ ਦੇ ਮਾਂ ਤੇ ਨਹੀਂ ਰਹਿੰਦੇ ਤੇ ਆਈ ਅਹਿਸਾਸ ਦਿਵਾਉਂਦਾ ਆਪਦੀ ਭੈਣ ਨੂੰ ਕਿ ਕੋਈ ਗੱਲ ਨਹੀਂ ਭੈਣੇ, ਮਾਤਾ ਪਿਤਾ ਨੇ ਆਪਦੇ ਟਾਈਮ ਦੇ ਮੁਤਾਬਕ ਵਾਹਿਗੁਰੂ ਦੀ ਚਿੱਠੀ ਆ ਜਾਂਦੀ, ਬੁਲਾਵਾ ਆ ਗਈ, ਜਾਣਾ ਹੀ ਆ, ਲੇਕਿਨ ਜਿੰਨਾ ਚਿਰ ਮੈਂ ਇਸ ਦੁਨੀਆ 'ਤੇ ਜਿਉਣਾ ਭੈਣੇ, ਓਨਾ ਚਿਰ ਮੈਂ ਤੈਨੂੰ ਮਤਲਬ ਅਹਿਸਾਸ ਨਹੀਂ ਹੋਣ ਦਿੰਦਾ ਵੀ ਆਪਣੇ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਗਏ। ਹਾਂਜੀ, ਅਤੇ ਇਹ ਜਿਹੜਾ ਰੱਖੜੀ ਤਿਉਹਾਰ ਆ, ਬੇਸਿਕਲੀ ਇਸੇ ਦੇ ਨਾਲ ਹੀ ਰਿਲੇਟਿਵ ਆ, ਇਸੇ ਗੱਲ ਦੇ ਨਾਲ। ਅਤੇ ਭੈਣਾਂ ਜਿਹੜੀਆਂ ਹੁੰਦੀਆਂ ਆਪਦੇ ਪੇਕੇ ਘਰ ਆਉਂਦੀਆਂ ਇਸ ਦਿਨ ਆਪਦੇ ਵੀਰਾਂ ਦੇ ਰੱਖੜੀ ਬੰਨ੍ਹਣ, ਉਹ ਦਿਨ ਬੜਾ ਖੁਸ਼ੀ ਵਾਲਾ ਹੁੰਦਾ ਜੀ। ਅੱਠ ਜਾਣੇ ਬੁਲਾਏ ਮਤਲਬ ਲਾਈਵ ਦੇ ਵਿੱਚ ਹੈ ਜੀ। ਪਲੀਜ਼ ਇੱਕ ਤਾਂ ਕਿਰਪਾ ਕਰਕੇ ਦੱਸਿਆ ਕਰੋ ਬਾਈ ਕਿੱਥੋਂ ਕਿੱਥੋਂ, ਅਤੇ ਕਮੈਂਟ ਦੱਸ ਦਿਆ ਕਰੋ। ਅਤੇ ਆਪਣੇ ਪਰਿਵਾਰ GHARU PARIVAR T V ਦੇ ਵਿੱਚ ਪਰਿਵਾਰਕ ਵੀਡੀਓ ਆਉਂਦੀਆਂ ਜੀ। ਹਾਂਜੀ, ਅਤੇ ਉਹ ਦੇਖਿਆ ਕਰੋ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚੰਗੇ ਕਮੈਂਟਾਂ ਦੇ ਨਾਲ ਸਾਨੂੰ ਹੌਸਲਾ ਬਹੁਤ ਮਿਲਦਾ ਜੀ। ਇੱਕ ਇਹ ਮਤਲਬ ਅਹਿਸਾਸ ਜਿਹਾ ਹੋ ਜਾਂਦਾ ਵੀ ਸਾਡੇ ਚੈਨਲ ਦੇ ਨਾਲ ਬਹੁਤ ਦੁਨੀਆ, ਕਿਉਂਕਿ ਇੱਕ ਗਾਈਡਲਾਈਨ ਆ, ਇੱਕ ਤਰ੍ਹਾਂ ਦਾ ਆਪਾਂ ਸੰਦੇਸ਼ ਵਾਲੀ ਇਹ ਵੀਡੀਓ ਬਣਾਉਣੇ ਆ। ਠੀਕ ਹੈ ਜੀ। ਅਤੇ ਵੱਡਿਆਂ ਦੀ ਸਲਾਹ, ਗਾਈਡ, ਆਪ ਤੋਂ ਵੱਡੇ ਉਮਰ ਦੇ ਬਜ਼ੁਰਗਾਂ ਦੀ ਸਲਾਹ ਲੈ ਕੇ ਹੀ ਬਣਾਉਣਾ। ਕਈ ਵਾਰੀ ਸਾਡੀ ਉਮਰ ਵੀ ਇੰਨੀ ਹੈ ਨਹੀਂ ਗੀ, ਅਤੇ ਕਈ ਵਾਰ ਵੀ ਇਹ ਚੀਜ਼ ਹੁੰਦਾ ਵੀ ਸੱਭਿਆਚਾਰ ਤੋਂ ਮਤਲਬ ਵੱਖ ਹੋ ਕੇ ਨਹੀਂ ਚੱਲਣਾ। ਜਿਹੜੇ ਬੰਦਾ ਮਤਲਬ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਇਨਸਾਨ ਸੱਭਿਆਚਾਰ ਤੋਂ ਵੱਖ ਹੋ ਕੇ ਚੱਲਦਾ ਨਾ, ਤਾਂ ਨਾਲੇ ਤਾਂ ਉਹ ਆਪਦੇ ਪਰਿਵਾਰ ਲਈ ਮੁਸ਼ਕਿਲਾਂ ਖੜ੍ਹੀਆਂ ਕਰਦਾ, ਨਾਲੇ ਆਪਣੇ ਸਮਾਜ ਨੂੰ ਸਹੀ ਸਿੱਖਿਆ ਨਹੀਂ ਦਿੰਦਾ। ਸਹੀ ਸਿੱਖਿਆ ਹੀ ਦੇਣੀ ਚਾਹੀਦੀ ਹੈ ਸਮਾਜ ਨੂੰ, ਕਿਉਂਕਿ ਆਪਾਂ ਅੱਜ ਦੇ ਟਾਈਮ 'ਤੇ ਸਿੱਖਿਆ ਦੇਣ ਮਤਲਬ ਜਿੰਨਾ ਆਪਾਂ ਨੂੰ ਗਿਆਨ ਆ, ਆਪਦੇ ਬੱਚਿਆਂ ਨੂੰ ਓਨਾ ਹੀ ਸਿਖਾਵਾਂਗੇ।
ਠੀਕ ਹੈ ਜੀ। ਤੇ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਕਮੈਂਟ ਕਰ ਸਕਦੇ ਹੋ ਜੀ, ਜੇ ਕਮੈਂਟ ਮਤਲਬ ਕਿਸੇ ਨੇ ਕਰਨਾ ਹੋਵੇ ਤਾਂ ਮੈਂ ਕਮੈਂਟਾਂ ਦੇ ਜ਼ਰੂਰ ਜਵਾਬ ਦੇਵਾਂਗਾ, ਜਿੰਨਾ ਕੁ ਮੈਨੂੰ ਪਤਾ ਜੀ। ਇੱਕ ਬਾਈ ਇਹ ਦੱਸਿਆ ਕਰੋ ਕਿੱਥੋਂ, ਸੈਵਨ ਜਾਣੇ ਜੁੜ ਚੁੱਕੇ ਆ, ਪਲੀਜ਼ ਸੱਤ ਜਣਿਆਂ ਦੇ ਵਿੱਚੋਂ ਇਹ ਤਾਂ ਦੱਸੋ ਵੀ ਕਿੱਥੋਂ ਕਿੱਥੋਂ ਬਾਈ, ਤੇ ਸਾਡੀਆਂ ਵੀਡੀਓ ਦੇਖਦੇ ਹੋ ਕਿ ਨਹੀਂ ਦੇਖਦੇ, ਕਿਸ ਤਰ੍ਹਾਂ ਦੀਆਂ ਵੀਡੀਓ ਵੀਡੀਓ ਲੱਗ ਰਹੀਆਂ ਸਾਡੀਆਂ, ਉਹ ਵੀ ਦੱਸ ਦਿਆ ਕਰੋ ਬਾਈ। ਹਾਂਜੀ, ਇਹ ਵੀ ਦੱਸਿਆ ਕਰੋ ਜੀ ਕਿਸ ਤਰ੍ਹਾਂ ਦੀ ਵੀਡੀਓ ਲੱਗ ਲੱਗੀਆਂ ਜੀ। ਸੱਤ ਜਣਿਆਂ ਦੇ ਵਿੱਚ ਦੋ ਜਣਿਆਂ ਨੇ ਲਾਈਕ ਕੀਤਾ, ਹਾਂਜੀ, ਚਾਰ ਜਣੇ ਬਾਈ ਰਹਿ ਚੁੱਕੇ ਆ। ਕੀ ਗੱਲ ਆ ਜੀ, ਵਧੀਆ, ਮਤਲਬ ਇਹ ਚੀਜ਼ ਗੱਲਾਂ ਵਧੀਆ ਨਹੀਂ ਲੱਗ ਰਹੀਆਂ ਵੀ ਆਪਾਂ ਆਪਦੇ ਸੱਭਿਆਚਾਰ ਦੀਆਂ ਗੱਲਾਂ ਕਰਨੀਆਂ ਜੀ। ਹਾਂਜੀ, ਸੱਭਿਆਚਾਰ ਤੋਂ ਆਊਟ ਨਹੀਂ ਜਾਣਾ ਆਪਾਂ, ਠੀਕ ਹੈ ਜੀ। ਤੇ ਰੱਖੜੀ ਦਾ ਤਿਉਹਾਰ ਦੀ ਆਪਾਂ ਗੱਲ ਕਰਦੇ ਸੀ, ਇੱਕ ਮਤਲਬ ਭੈਣ ਭਰਾ ਦੇ ਰਿਸ਼ਤੇ ਦਾ ਤਿਉਹਾਰ ਆ ਇਹ, ਜਿਹੜਾ ਮਤਲਬ ਜਦੋਂ ਬੇਟੀ ਆਉਂਦੀ ਹੈ ਨਾ ਉਹਦੇ ਪੇਕੇ ਘਰ, ਤੇ ਭਰਾ ਉਹਨੂੰ ਯਾਦ ਦਿਵਾਉਂਦਾ ਵੀ ਕੋਈ ਗੱਲ ਨਹੀਂ, ਮਾਤਾ ਪਿਤਾ ਤਾਂ ਚੱਲ ਗਏ ਇਸ ਦੁਨੀਆ ਤੋਂ, ਕਿਉਂਕਿ ਜਦੋਂ ਚਲੇ ਜਾਂਦੇ ਉਦੋਂ ਬਾਅਦ ਮਤਲਬ ਬਾਪ ਦਾ ਰੋਲ ਵੀ ਅਦਾ ਕਰਦਾ ਤੇ ਭਰਾ ਦਾ ਰੋਲ ਵੀ ਅਦਾ ਕਰਦਾ ਹੁੰਦਾ ਹੈਗਾ ਭਰਾ। ਇਸੇ ਕਰਕੇ ਉਹਨਾਂ ਭੈਣਾਂ ਨੂੰ ਬੜਾ ਹੀ ਮਤਲਬ ਪੇਕਾ ਪਿੰਡ ਪਿਆਰਾ ਲੱਗਦਾ ਗਾ, ਜਿਨ੍ਹਾਂ ਦੇ ਭੈਣ ਭਰਾਵਾਂ ਦੀ ਆਪਸ ਵਿੱਚ ਮਤਲਬ ਚੰਗੀ ਮੋਹ ਮੁਹੱਬਤ ਆ। ਉਹਨਾਂ ਭੈਣਾਂ ਨੂੰ ਕਦੇ ਮਤਲਬ ਇਹ ਮਹਿਸੂਸ ਨਹੀਂ ਹੁੰਦਾ ਗਾ ਵੀ ਸਾਡੇ ਮਾਂ ਬਾਪ ਇਸ ਦੁਨੀਆ ਤੋਂ ਚਲੇ ਗਏ ਮਰਨ ਤੋਂ ਬਾਅਦ। ਜਿਨ੍ਹਾਂ ਭੈਣਾਂ ਦਾ ਮਤਲਬ ਚਲੋ ਠੀਕ ਆ, ਪਰਿਵਾਰਾਂ ਦੇ ਵਿੱਚ ਸੌ ਪ੍ਰੋਬਲਮ ਆਉਂਦੀਆਂ ਹੈਗੀਆਂ, ਉਹਨਾਂ ਨੂੰ ਰੱਖੜੀਆਂ 'ਤੇ ਫਿਰ ਇਹ ਆਉਂਦੀਆਂ ਜੀ, ਹੈ ਨਾ, ਵੀ ਚਲੋ ਕਿਸੇ ਕਾਰਨ ਕਰਕੇ ਹੋ ਜਾਂਦਾ ਕਈ ਵਾਰੀ ਪਰਿਵਾਰਾਂ ਦੇ ਵਿੱਚ ਮਨ ਮਟੇ, ਲੇਕਿਨ ਮੈਂ ਤਾਂ ਚਾਹੁੰਦਾ ਵੀ ਮਨ ਮਟੇ ਨਾ ਕਰਿਆ ਕਰੋ। ਦਿਲਬਾਗ ਸਿੰਘ, ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ। ਦਿਲਬਾਗ ਸਿੰਘ ਜੀ ਕਿੱਥੋਂ ਜੀ ਦਿਲਬਾਗ ਸਿੰਘ ਜੀ? ਹਾਂਜੀ, ਤੁਹਾਡਾ ਸਵਾਗਤ ਹੈ GHARU PARIVAR T V ਦੇ ਵਿੱਚ। ਦਿਲਬਾਗ ਸਿੰਘ ਜੀ, ਸਾਡੇ ਚੈਨਲ GHARU PARIVAR T V ਦੇ ਵਿੱਚ ਤੁਹਾਡਾ ਸਵਾਗਤ ਹੈ। ਬਿਲੋਂਗ ਕਿੱਥੋਂ ਕਰਦੇ ਹੋ ਜੀ ਦਿਲਬਾਗ ਸਿੰਘ ਜੀ? ਸਾਡੀਆਂ ਵੀਡੀਓ ਦੇਖਦੇ ਹੁੰਦੇ ਆ GHARU PARIVAR T V ਦੇ ਵਿੱਚ, ਪਰਿਵਾਰਕ ਵੀਡੀਓ ਹੁੰਦੀਆਂ ਜੀ। ਦਿਲਬਾਗ ਸਿੰਘ ਜੀ ਨੂੰ ਕਹਿ ਰਹੇ ਆ ਜੀ ਵੀ ਕਿੱਥੋਂ ਬਿਲੋਂਗ ਰੱਖਦੇ ਨੇ, ਸਾਨੂੰ ਪਤਾ ਚੱਲ ਜਾਂਦਾ ਜੀ ਵੀ ਕਿੱਥੋਂ ਬਿਲੋਂਗ ਰੱਖਦੇ ਨੇ। ਇਹ ਇਹ ਗੱਲ ਤੁਸੀਂ ਦੱਸ ਦਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵੱਧਦਾ ਅਤੇ ਤੁਹਾਡਾ ਅਸੀਂ ਨਾਂ ਬੋਲ ਦਈਏ। ਠੀਕ ਹੈ ਜੀ। ਦਿਲਬਾਗ ਸਿੰਘ ਨੂੰ ਬਾਈ ਨੂੰ ਸਤਿ ਸ਼੍ਰੀ ਅਕਾਲ ਆ। ਹੋਰ ਠੀਕ ਠਾਕ ਜੀ ਦਿਲਬਾਗ ਸਿੰਘ ਜੀ, ਕੰਮਕਾਰ ਠੀਕ ਆ? ਹਾਂਜੀ, ਤੇ ਆਪਾਂ ਜਿਹੜਾ ਗੱਲ ਕਰਦੇ ਸੀਗੇ ਰੱਖੜੀ ਦੀ, ਤੇ ਰੱਖੜੀ ਦਾ ਤਿਉਹਾਰ ਨੌ ਤਰੀਕ ਨੂੰ ਆ ਰਿਹਾ, ਸਾਰਿਆਂ ਨੂੰ ਰੱਖੜੀ ਬਹੁਤ ਮੁਬਾਰਕ ਹੋਵੇ ਜੀ। ਤੇ ਬਾਕੀ ਆਪਣਾ GHARU PARIVAR TV ਦੇ ਉੱਪਰ ਪਰਿਵਾਰਕ ਵੀਡੀਓ ਆਪਾਂ ਪਾਉਣੇ ਹੁੰਦੇ ਆ। ਹੁਣ ਵੀਡੀਓ ਜਿਹੜੀ ਚੱਲ ਰਹੀ ਹੈ, ਕੱਲ੍ਹ ਪਾਈ ਸੀਗੀ। ਬਹੁਤ ਮਿਹਨਤ ਕਰਦੇ ਆ ਬਈ ਵੀਡੀਓ ਬਣਾਉਣ ਦੇ ਵਿੱਚ। ਤੇ ਉਹ ਸੀਗਾ ਚਾਚੀ ਦਾ ਪਿਆਰ ਭਾਗ ਨੰਬਰ ਦੋ, ਭਾਗ ਨੰਬਰ ਦੋ ਆ। ਤੀਸਰਾ ਭਾਗ ਇਦੋਂ ਵੀ ਕ੍ਰਿਟੀਕਲ ਹੋਊਗਾ ਜੀ। ਠੀਕ ਹੈ ਜੀ। ਅਸੀਂ ਆਸ ਕਰਦੇ ਹੁੰਦੇ ਬਾਈ ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਅਸੀਂ ਨਾ ਉਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀਆਂ ਕਿ ਮਤਲਬ ਹੁਣ ਜਿਵੇਂ ਸਵਾਰਥੀ ਮਤਲਬ ਹੋ ਗਿਆ ਸਮਾਂ ਤੇ ਕੀ ਕਿੱਦਾਂ ਕਿੱਦਾਂ ਦੇ ਲੋਕ ਮਤਲਬ ਬਣ ਗਏ ਆ। ਅੱਜ ਕੱਲ੍ਹ ਤਾਂ ਉਹ ਚੀਜ਼ ਹੋ ਗਈ ਜੀ, ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ, ਉਹੀ ਚੀਜ਼ ਆ। ਤੇ ਕੁਛ ਮਤਲਬ ਇਹ ਵੀ ਨਹੀਂ ਵੀ ਸਾਰੇ ਹੀ ਮਤਲਬ ਲੋਕ ਇਸ ਤਰ੍ਹਾਂ ਦੇ ਹੋ ਗਏ ਆ। ਕੋਈ ਕਈਆਂ ਨੇ ਤਾਂ ਆਪਣਾ ਸੱਭਿਆਚਾਰ, ਆਪਦੇ ਸੰਸਕਾਰ, ਆਪਦੇ ਮਾਤਾ ਪਿਤਾ ਦੇ ਮਤਲਬ ਜੋ ਵੀ ਉਹਨਾਂ ਨੂੰ ਉਹਦੇ ਮਾਤਾ ਪਿਤਾ ਨੇ ਬਚਪਨ ਤੋਂ ਲੈ ਕੇ ਸਿੱਖਿਆ ਦਿੱਤੀ ਆ, ਉਹਨਾਂ ਚੀਜ਼ਾਂ ਨੂੰ ਬਹੁਤ ਹੀ ਪਾਲਣਾ ਕਰਦੇ ਅਤੇ ਉਹ ਪਰਿਵਾਰ ਹਮੇਸ਼ਾ ਹੀ ਖੁਸ਼ ਰਹਿੰਦੇ ਨੇ। ਉਹਨਾਂ 'ਚ ਨਾ ਤਾਂ ਕਦੇ ਫੁਕਰੇਪਣ ਦੀ ਜਾਂ ਨਾ ਹੀ ਕਦੇ ਮਤਲਬ ਬੇਤੁਕੇ ਸ਼ਬਦ ਕਹਿਣ ਦੀ ਉਹਨਾਂ 'ਚ ਹੁੰਦੀ ਨਹੀਂ। ਅਤੇ ਉਹਨਾਂ 'ਚ ਇਹ ਮਤਲਬ ਕਹਿਣ ਦਾ ਭਾਵ ਇਹ ਗੱਲਬਾਤ ਹੀ ਨਹੀਂ ਹੁੰਦੀ ਅਤੇ ਉਹਨਾਂ ਦੇ ਪਰਿਵਾਰ ਵੀ ਸੁਖੀ ਰਹਿੰਦੇ ਨੇ ਜੀ। ਅੱਠ ਜਾਣੇ ਲਾਈਵ ਦੇ ਵਿੱਚ ਨੇ ਬਾਈ ਜੀ, ਕੋਈ ਕਿਸੇ ਨੇ ਸਵਾਲ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ। ਕਮੈਂਟ ਤੇ ਆਪਦਾ ਕਮੈਂਟ ਕਰਕੇ ਜ਼ਰੂਰ ਭੇਜਿਆ ਕਰੋ ਜੀ, ਚੰਗੇ ਕਮੈਂਟ ਕਰਿਆ ਕਰੋ ਜੀ। ਮਿਹਨਤ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਤੇ ਸਾਡਾ ਹੌਸਲਾ ਵੱਧਦਾ ਜੀ ਇਸ ਨਾਲ, ਕਮੈਂਟਾਂ ਦੇ ਨਾਲ। ਬਾਈ ਦਿਲਬਾਗ ਸਿੰਘ ਦਾ ਹੀ ਕਮੈਂਟ ਆਇਆ ਇਕੱਲਾ, ਹੋਰ ਕਿਸੇ ਦਾ ਨਹੀਂ ਆਇਆ, ਤੇ ਹੋਰ ਕਿਸੇ ਦਾ ਨਹੀਂ ਆਇਆ ਬਾਈ ਜੀ। ਕਮੈਂਟ ਕਰ ਦਿਆ ਕਰੋ, ਚੰਗੀਆਂ ਲੱਗਦੀਆਂ ਵੀਡੀਓ ਦੇਖਿਆ ਕਰੋ ਬਾਈ। ਬਹੁਤ ਵਧੀਆ ਵੀਡੀਓ ਬਣਾਉਣੇ ਆ, ਮਿਹਨਤ ਕਰਦੇ ਆ ਜੀ। ਹਾਂਜੀ, ਤੇ ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਆਸ ਕਰਦੇ ਹਾਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਜੇ ਵੀਡੀਓ ਦੇ ਵਿੱਚ ਕੋਈ ਕਈ ਵਾਰ ਕੋਈ ਕਮੀ ਆ, ਕਿਸੇ ਕਰੈਕਟਰ ਦਾ ਰੋਲ ਵਧੀਆ ਨਹੀਂ ਹੈਗਾ, ਤਾਂ ਉਹ ਵੀ ਸਾਨੂੰ ਦੱਸ ਦਿਆ ਕਰੋ। ਠੀਕ ਹੈ ਜੀ। ਕਰੈਕਟਰ ਦੇ ਵੈਸੇ ਤਾਂ ਕਹਾਣੀ ਦੇ ਮੁਤਾਬਕ ਹੀ ਰੋਲ ਦਿੱਤਾ ਜਾਂਦਾ ਹੈਗਾ, ਫੇਰ ਵੀ ਜੇ ਕੋਈ ਵਾਰ ਕਮੀ ਪੇਸ਼ੀ ਹੁੰਦੀ ਹੈ ਨਾ ਕਰੈਕਟਰ ਦੇ ਰੋਲ ਵਿੱਚ, ਤਾਂ ਉਹ ਜ਼ਰੂਰ ਦੱਸਿਆ ਕਰੋ ਬਾਈ। ਇਹ ਵੀ ਇੱਕ ਤਰ੍ਹਾਂ ਦਾ ਗਾਈਡ ਹੀ ਹੁੰਦੀ ਹੈ, ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਚੱਲਣਾ ਹੁੰਦਾ ਗਾ। ਠੀਕ ਹੈ, ਤੇ ਸੱਭਿਆਚਾਰਕ ਦੀ ਮਤਲਬ ਗਾਈਡਲਾਈਨ ਲੈ ਕੇ।
ਹਾਂਜੀ, ਹੋਰ ਕਿਸੇ ਨੇ ਕੋਈ ਕਮੈਂਟ ਕਰਨਾ ਹੋਵੇ ਤਾਂ ਜ਼ਰੂਰ ਕਰ ਸਕਦਾ ਜੀ। ਸਾਡੀ ਵੀਡੀਓ ਚਾਚੀ ਦਾ ਪਿਆਰ ਭਾਗ ਨੰਬਰ ਦੋ, ਉਸ ਨੂੰ ਹੋਰ ਦੇਖੋ, ਚੰਗੀ ਤਰ੍ਹਾਂ ਦੇਖੋ ਜੀ, ਫਿਰ ਤੀਸਰਾ ਭਾਗ ਬਣਾਵਾਂਗੇ ਆਪਾਂ। ਕਹਾਣੀ ਦਾ ਮੋੜ ਕਿੱਦਾਂ, ਕਿਹੜੇ ਐਂਗਲ ਤੇ ਆ ਕੇ ਰੁਕੂਗਾ। ਠੀਕ ਹੈ ਜੀ। ਚਾਰ ਜਾਣੇ ਰਹਿ ਗਏ ਬਾਈ ਜੀ, ਕੀ ਗੱਲ ਆ, ਬੇਤੁਕੀਆਂ ਗੱਲਾਂ ਆਪਾਂ ਕਰਦੇ ਨਹੀਂਗੇ ਲਾਈਵ ਦੇ ਵਿੱਚ। ਹਾਂਜੀ, ਹਮੇਸ਼ਾ ਹੀ ਸੱਭਿਆਚਾਰ ਨੂੰ ਯਾਦ ਰੱਖਣਾ, ਖਿੜੇ ਮੱਥੇ ਆਪਾਂ ਹਰ ਇੱਕ ਗੱਲ ਨੂੰ ਅੱਗੇ ਰੱਖਦੇ ਹਾਂ ਜੀ। ਕਿਸੇ ਨੇ ਜੀ ਹੋਰ ਸਵਾਲ ਕਰਨਾ ਹੋਵੇ ਤਾਂ ਆਪਾਂ ਲਾਈਵ ਬੰਦ ਕਰ ਰਹੇ ਹਾਂ ਜੀ। GHARU PARIVAR TV ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਕਾਲਾ ਘਾਰੂ ਗੱਲ ਕਰ ਰਿਹਾ ਜੀ ਤੁਹਾਡੇ ਨਾਲ। ਦੱਸ ਦਿਓ ਜੀ ਕਿਸੇ ਨੇ ਕੋਈ ਕਿਸੇ ਦਾ ਸਵਾਲ ਹੁੰਦਾ, ਕਈ ਵਾਰੀ ਵੀਡੀਓ ਦੇ ਮੁਤਾਬਕ ਹੁੰਦਾ ਜਾਂ ਕੋਈ ਕਲਚਰ ਐਕਟੀਵਿਟੀ ਹੁੰਦੀ ਆ ਵੀ ਤੁਸੀਂ ਇੱਥੋਂ ਇੱਦਾਂ ਕਰਨਾ ਚਾਹੀਦਾ, ਕਿਉਂਕਿ ਸਾਰੇ ਹੀ ਆਪਦਾ ਯੋਗਦਾਨ ਦਿੰਦੇ ਆ ਜੀ ਅਤੇ ਸਾਰਿਆਂ ਦੇ ਯੋਗਦਾਨ ਨੂੰ ਖਿੜੇ ਮੱਥੇ ਹੀ ਲੈਣਾ ਚਾਹੀਦਾ ਗਾ, ਫੇਰ ਹੀ ਅੱਗੇ ਕਾਮਯਾਬ ਹੁੰਦਾ ਇਨਸਾਨ। ਹਾਂਜੀ ਭਾਈ, ਕਿਸੇ ਦਾ ਕੋਈ ਕਮੈਂਟ ਨਹੀਂ ਆ ਰਿਹਾ ਬਾਈ, ਮੈਂ ਕਮੈਂਟ ਪੜ੍ਹਨਾ ਚਾਹੁੰਦਾ ਗਾ, ਫੇਰ ਹੀ ਮਤਲਬ ਲਾਈਵ ਲਾਉਣ ਦਾ ਫਾਇਦਾ ਹੁੰਦਾ ਜੀ। ਕਮੈਂਟ ਕਰ ਦਿਆ ਕਰੋ ਬਾਈ, ਕਮੈਂਟ ਤਾਂ ਕਰੋ। ਹਾਂ ਬਾਈ, ਲਾਈਵ ਦੇਖੋ ਨਾ, ਕਮੈਂਟ ਵੀ ਕਰੋ, ਜਗ੍ਹਾ ਤੋਂ ਬਿਲੋਂਗ ਕਰਦੇ ਹੋ ਜੀ ਇਹ ਵੀ ਦੱਸਿਆ ਕਰੋ, ਕਿਉਂਕਿ ਲਾਈਵ ਦੇ ਵਿੱਚ ਲਾਈਵ ਲਾਉਣ ਦਾ ਇਹੀ ਫਾਇਦਾ ਹੁੰਦਾ ਗਾ, ਕਿਉਂਕਿ ਲੋਕਾਂ ਦੇ ਸਾਹਮਣੇ ਆਪਾਂ ਆਉਣੇ ਆ। ਵੀਡੀਓ ਦੇ ਵਿੱਚ ਤਾਂ ਸਿਰਫ ਆਪਣਾ ਵੀਡੀਓ ਵਾਲਾ ਕਰੈਕਟਰ ਹੀ ਦੇਖਿਆ ਜਾਂਦਾ ਗਾ ਅਤੇ ਲਾਈਵ ਦੇ ਵਿੱਚ ਆਪਾਂ ਨੂੰ ਐਕਚੁਅਲੀ ਆਪਾਂ ਲਾਈਵ ਦੇ ਵਿੱਚ ਆ ਕੇ ਬਹਿੰਦੇ ਹਾਂ। ਠੀਕ ਹੈ ਜੀ, ਛੇ ਜਣਿਆਂ ਵਿੱਚ ਕਿਸੇ ਨੇ ਕੋਈ ਸਵਾਲ ਨਹੀਂ ਪੁੱਛਣਾ ਜੀ। ਦੇਖ ਲਓ ਜੀ, ਲਾਈਵ ਬੰਦ ਕਰ ਰਹੇ ਹਾਂ ਕਿਉਂਕਿ ਟਾਈਮ ਹੋ ਗਿਆ ਲਾਈਵ ਦਾ। ਪੁੱਛਿਆ ਕਰੋ ਬਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ, ਜਿੰਨੇ ਵੀ ਲਾਈਵ ਦੇ ਵਿੱਚ ਆਏ ਸੀਗੇ ਸਾਰਿਆਂ ਦਾ GHARU PARIVAR TV ਵੱਲੋਂ ਸਵਾਗਤ ਆ, ਤਹਿ ਦਿਲੋਂ ਸਵਾਗਤ ਆ। ਅਤੇ ਤਹਿ ਦਿਲੋਂ ਹੀ ਸਾਡੀਆਂ ਵੀਡੀਓ ਦੇਖਿਆ ਕਰੋ, ਤਹਿ ਦਿਲੋਂ ਵੀਡੀਓ ਦੇਖਣ ਦਾ ਵੀ ਤੁਹਾਡਾ ਸਵਾਗਤ ਆ। ਸਬਸਕ੍ਰਾਈਬ ਚੈਨਲ ਕਰ ਦਿਆ ਕਰੋ ਜੀ, GHARU PARIVAR TV ਤੇ G H A G H A R U Gharu Parivar P A R I V A R Parivar T V.
ਠੀਕ ਹੈ ਜੀ। ਤੇ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਰੱਖੜੀ ਦੀਆਂ ਬਹੁਤ ਬਹੁਤ ਹੀ, ਪੰਜ ਜਾਣੇ ਰਹਿ ਗਏ ਲਾਈਵ ਦੇ ਵਿੱਚ ਬਾਈ, ਦੱਸਿਆ ਕਰੋ ਸਵਾਲ। ਲਾਈਵ ਲਾਉਣ ਦਾ ਤਾਂ ਹੀ ਫਾਇਦਾ ਹੁੰਦਾ ਗਾ ਵੀ ਸਿੱਧੀ ਆਪਾਂ ਆਡੀਅੰਸ ਦੇ ਨਾਲ ਜਾਂ ਦਰਸ਼ਕਾਂ ਦੇ ਨਾਲ ਆਪਣੀ ਮੁਲਾਕਾਤ ਹੁੰਦੀ ਹੈ। ਵੀਡੀਓ ਦੇ ਵਿੱਚ ਤਾਂ ਬੰਦਾ ਕਈ ਚੈਨਲਾਂ 'ਤੇ ਕੰਮ ਕਰਦਾ, ਵੀਡੀਓ ਦੇ ਵਿੱਚ ਤਾਂ ਕਰੈਕਟਰ ਨੂੰ ਦੇਖਿਆ ਜਾਂਦਾ ਨਾ, ਤੇ ਲਾਈਵ ਦੇ ਵਿੱਚ ਆਪਾਂ ਬੰਦੇ ਨਾਲ eye to eye, face to face contact ਹੁੰਦਾ ਜੀ। ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਜੀ। ਲਾਈਵ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਬਾਈ ਜੀ, ਅਤੇ ਦੱਸ ਦਿਆ ਕਰੋ ਕਿੱਥੋਂ ਗੱਲ ਕਰਦੇ ਹੋ, ਕੀ ਤੁਹਾਡੀ ਮਤਲਬ ਕੋਈ, ਹਾਂਜੀ, ਵੀ ਕੀ ਤੁਹਾਡਾ ਕੋਈ ਸਵਾਲ ਹੋਵੇ ਉਹ ਦੱਸ ਦਿਆ ਕਰੋ। ਅੱਜ ਤੱਕ ਇਕੱਲੇ ਇੱਕੋ ਕਮੈਂਟ ਹੀ ਆਇਆ ਬਾਈ ਦਿਲਬਾਗ ਸਿੰਘ ਦਾ। ਬਾਈ ਦਿਲਬਾਗ ਸਿੰਘ ਜੀ, ਚੈਨਲ ਸਬਸਕ੍ਰਾਈਬ ਕਰ ਦਿਓ ਆਪਣਾ, ਠੀਕ ਹੈ? ਤੁਹਾਨੂੰ ਬੇਨਤੀ ਕਰ ਸਕਦੇ ਹਾਂ। ਚੈਨਲ ਬਾਕੀ ਸੱਤ ਜਾਣੇ ਵਿਚਾਰੇ ਲਾਈਵ ਦੇ ਵਿੱਚ ਹੈਗੇ ਆ, ਲੇਕਿਨ ਐ ਨਹੀਂ ਪਤਾ ਲੱਗ ਰਿਹਾ ਵੱਡੇ ਭਰਾਵਾਂ ਦਾ ਜਾਂ ਭੈਣਾਂ ਦਾ ਕਿੱਥੋਂ ਕਿੱਥੋਂ ਆ।
ਡੈਡੀ, ਪੱਕਾ ਚੱਲ।
ਚਾਰ ਜਾਣੇ ਲਾਈਵ ਦੇ ਵਿੱਚ ਹਜੇ ਵੀ ਰਹਿ ਚੁੱਕੇ ਨੇ। ਦੱਸ ਦਿਓ ਬਾਈ ਜੀ ਕਿੱਥੋਂ। ਹਾਂਜੀ, ਚਲੋ ਠੀਕ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਮੇਰੇ ਨਾਲ ਲਾਈਵ ਦੇ ਵਿੱਚ ਜੁੜੇ। ਅੱਜ ਆਪਾਂ ਚਰਚਾ ਕੀਤੀ ਸੀ ਰੱਖੜੀ ਦੀ ਤੇ ਆਪਦੀ ਵੀਡੀਓ ਚਾਚੀ ਦਾ ਪਿਆਰ ਭਾਗ ਨੰਬਰ ਦੋ। ਜੇ ਕਿਸੇ ਦੇ ਮਤਲਬ ਗੱਲ ਇੱਦਾਂ ਦੀ ਲੱਗਦੀ ਹੋਵੇ ਨਾ ਵੀ ਬਈ ਬਾਈ ਕਾਲੇ ਤੋਂ ਗੱਲ ਗਲਤ ਨਿਕਲ ਗਈ, ਤਾਂ ਆਪਦਾ ਛੋਟਾ ਭਾਈ ਜਾਂ ਵੱਡਾ ਭਾਈ ਸਮਝ ਕੇ, ਪਹਿਲੀ ਗੱਲ ਤਾਂ ਗਲਤ ਗੱਲ ਨਿਕਲਦੀ ਨਹੀਂ, ਠੀਕ ਆ? ਕਿਉਂਕਿ ਦੇਖੋ, ਕਹਿੰਦੇ ਹੁੰਦੇ ਆ ਨਾ, ਜੇ ਆਪਾਂ ਬੋਲਾਂਗੇ ਤਾਂ ਜ਼ਬਾਨ ਤਾਂ ਆਪਣੀ ਜਾਣੀ ਅੱਗੇ। ਬੋਲਣ 'ਤੇ ਹਮੇਸ਼ਾ ਕੰਟਰੋਲ ਰਹਿਣਾ ਚਾਹੀਦਾ ਅਤੇ ਕੰਟਰੋਲ ਦੇ ਵਿੱਚ ਰਹਿ ਕੇ ਹੀ ਗੱਲਾਂ ਕਰਨੀਆਂ ਚਾਹੀਦੀਆਂ, ਜਿਸ ਦੀ ਆਪਣੇ ਸੱਭਿਆਚਾਰ ਆਗਿਆ ਦਿੰਦੇ ਆ ਜਾਂ ਜਿਸ ਤਰ੍ਹਾਂ ਆਪਾਂ ਨੂੰ ਮਾਤਾ ਪਿਤਾ ਨੇ ਸਿਖਾਇਆ ਹੁੰਦਾ ਗਾ, ਉਹੀ ਚੀਜ਼ਾਂ ਕਰਨੀਆਂ ਚਾਹੀਦੀਆਂ ਜੀ। ਅਤੇ ਹੋਰ ਲਾਈਵ ਦੇ ਵਿੱਚ ਜੇ ਕਿਸੇ ਦਾ ਹੁਣ ਕਮੈਂਟ ਹੈਗਾ ਤਾਂ ਮੈਂ ਜਵਾਬ ਦੇ ਸਕਦਾ, ਨਹੀਂ ਤਾਂ ਬਾਈ ਲਾਈਵ ਦੇ ਵਿੱਚ ਆਪਾਂ ਬੰਦ ਕਰਨ ਲੱਗੇ ਹਾਂ। GHARU PARIVAR TV ਵਿੱਚ ਤੁਹਾਡਾ ਸਵਾਗਤ ਸੀ, ਜਿੰਨੇ ਵੀ ਜੁੜੇ ਸੀਗੇ।
ਅਤੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ, ਇਹ ਬੇਨਤੀ ਹੁੰਦੀ ਹੈ। ਸੋਸ਼ਲ ਮੀਡੀਆ 'ਤੇ ਕੋਈ ਵੀ ਕੰਮ ਕਰਦਾ, ਉਸ ਇਨਸਾਨ ਦੀ ਇਹੀ ਪੁਰਜ਼ੋਰ ਮੰਗ ਹੁੰਦੀ ਹੈ, ਕਿਉਂਕਿ ਦੇਖੋ ਇੱਕ ਚੀਜ਼ ਹੈ ਜੀ, ਜੇ ਬੰਦਾ ਸਹੀ ਕੰਮ ਕਰਦਾ ਨਾ ਤਾਂ ਉਸ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਸਾਰਾ ਕੁਛ ਹੋਣਾ ਗਾ। ਆਪਾਂ ਮਿਹਨਤ ਕਰਦੇ ਹਾਂ, ਉਹ ਤੁਹਾਡੀ ਮਿਹਨਤ ਜੇ ਤੁਹਾਨੂੰ ਚੰਗੀ ਨਾ ਲੱਗੀ, ਉਹ ਚੀਜ਼ ਵੀ ਸਮਾਜ ਨੂੰ ਮਤਲਬ ਚੰਗੀ ਨਾ ਲੱਗੀ, ਤਾਂ ਉਹੋ ਜਿਹੀ ਵੀਡੀਓ ਜਾਂ ਮਤਲਬ ਸੋਚ ਨੂੰ ਆਪਾਂ ਨਕਾਰਨਾ ਚਾਹੀਦਾ ਹੈਗਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜਿਹੜੇ ਵੀ ਲਾਈਵ ਦੇ ਵਿੱਚ ਜੁੜੇ ਸੀਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।